ਸਵਾਗਤ ਆ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, 23 ਤਰੀਕ ਨੂੰ ਲੱਗਣ ਵਾਲੀ ਜਗਰਾਓਂ ਪਸ਼ੂ ਮੰਡੀ ਦੀ ਆਪਾਂ ਅੱਜ ਵੀਡੀਓ ਬਣਾ ਕੇ ਦਿਖਾਵਾਂਗੇ ਜੀ। ਟੌਪ ਦੀਆਂ ਮੱਝਾਂ ਦਿਖਾਵਾਂਗੇ, ਜਿਹਦੇ ਵਿੱਚ ਇੱਕ 6 ਲੱਖ ਦਾ ਜੋੜਾ ਦਿਖਾਉਣਾ, ਇੱਕ ਤੁਹਾਨੂੰ ਝੋਟੀ ਦਿਖਾਉਣੀ ਹੈ 4.5 ਲੱਖ ਦੀ ਤੇ ਇੱਕ ਝੋਟੀ ਦਿਖਾਉਣੀ ਹੈ 2 ਲੱਖ ਦੀ, ਤੇ ਚੰਗੀਆਂ ਤੋਂ ਚੰਗੀਆਂ ਮੱਝਾਂ ਦਿਖਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਲਾਈਕ ਜ਼ਰੂਰ ਕਰ ਦਿਓ।
ਬੰਨੇ ਜੀ। ਲੈ ਵੀ ਦੋਸਤੋ, ਇੱਕ ਨਾ ਤੁਹਾਨੂੰ ਪਿਓਰ ਨੀਲੀ ਰਾਵੀ ਦਿਖਾਉਣੇ ਆ। ਦੂਜੇ ਸੂਏ ਸੂਈ ਆ, ਪਿੱਛੇ ਇਹਦੇ ਪਿਓਰ ਨੀਲੀ ਰਾਵੀ ਕੱਟੀ ਆ। 3.5 ਲੱਖ ਰੁਪਈਆ ਬਾਈ ਇਹਦਾ ਮੁੱਲ ਕਰਦੇ ਨੇਗੇ। 9530801956 ਇਹ ਹੈਗਾ ਬਾਈਆਂ ਦਾ ਕੰਟੈਕਟ ਨੰਬਰ। ਪਿਓਰ ਨੀਲੀ ਰਾਵੀ ਤੇ ਥਣ ਲੇਵੇ ਦੀ ਸਾਫ ਸੁਥਰੀ ਤੇ 22 ਲੀਟਰ ਦੁੱਧ ਬਾਈ ਹੁਣ ਕਹਿੰਦੇ ਜਮਾ ਰੈਡੀ ਹੈਗਾ। ਸੂਈ ਹੋਈ ਹੈ ਦੋਸਤੋ, 10 ਦਿਨਾਂ ਦੀ ਤਾਜ਼ੀ ਸੂਈ ਹੈ। ਚੈੱਕ ਕਰੋ, ਪੁੱਠ ਪਿੜੇ ਦੀ ਬਹੁਤ ਜ਼ਿਆਦਾ ਚੌੜੀ ਹੈ, ਲੰਮੀ ਬਹੁਤ ਜ਼ਿਆਦਾ ਹੈ, ਚੈੱਕ ਕਰੋ ਤੁਸੀਂ। ਮੰਨ ਲਾ ਸਿੰਗ ਦੀ ਗੋਲ ਆ, ਬਹੁਤ ਜ਼ਿਆਦਾ ਚੰਗੀ ਹੈ। ਦੇਖੋ ਦੋਸਤੋ, ਦੇਖੋ ਦੋਸਤੋ, 6 ਲੱਖ ਦਾ ਜੋੜਾ ਜਗਰਾਓਂ ਪਸ਼ੂ ਮੰਡੀ ਦੇ, ਚੈੱਕ ਕਰੋ ਤੁਸੀਂ। ਬਾਈ 6 ਲੱਖ ਰੁਪਈਆ ਮੰਗਦਾ ਦੋਵੇਂ ਝੋਟੀਆਂ ਦਾ, 3-3 ਲੱਖ ਰੁਪਏ ਦੀ ਇੱਕ ਮੱਝ ਆ ਗਈ। ਚੈੱਕ ਕਰ ਲਓ ਤੁਸੀਂ। ਔਰ ਕੁੰਡੀਆਂ ਸਾਹ ਕਾਲੀਆਂ ਹਰਿਆਣੇ ਦੀਆਂ, ਜੈਡ ਬਲੈਕ ਮੋਹਰਾ ਨਸਲ ਦੀਆਂ, ਤਾਜ਼ੀਆਂ ਸੂਈਆਂ ਹੋਈਆਂ ਨੇ। ਆਹ ਦੇਖੋ ਜੀ, ਬੂਰੀ ਮੱਝ ਇੱਕ ਤੁਹਾਨੂੰ ਦਿਖਾਉਣੇ ਆਗੇ। 13 ਲੀਟਰ ਦੀ ਬਾਈ ਕਹਿੰਦਾ ਗਾਰੰਟੀ ਆ ਦੁੱਧ ਦੀ। 1,70,000 ਰੁਪਈਆ ਬਾਈ ਜਮਾਂ ਜਾਇਜ਼ ਜਿਹਾ ਮੁੱਲ ਕਰਦੇ ਆਗੇ। ਚੈੱਕ ਕਰੋ, ਪਿਓਰ ਬੂਰੀ, ਛੋੜ ਕਰਾ ਦਾਂਗੇ ਮੌਕੇ ਤੇ, ਮਾਣ ਤਾਨ ਹੋ ਜੂ। ਸਕਰੀਨ ਤੇ ਨੰਬਰ ਚੱਲਦਾ ਬਾਈ ਦਾ, ਕਿਸੇ ਵੀਰ ਨੇ ਇਹ ਖਰੀਦਣੀ ਆ ਖਰੀਦ ਸਕਦਾ। ਜਗਰਾਓਂ ਪਸ਼ੂ ਮੰਡੀ ਦਾ ਇਹ ਵੀ ਟੌਪ ਦਾ ਨਗੀਨਾ ਗਾ ਜੀ ਬੂਰੀ ਦਾ। ਹੋਰ ਵੀ ਬਹੁਤ ਚੰਗੀਆਂ ਮੱਝਾਂ ਲੈ ਕੇ ਆਏ ਹੋਏ ਨੇ ਬਾਈ, ਚੈੱਕ ਕਰੋ ਤੁਸੀਂ। ਦੋਸਤੋ, ਜਿਹੜੀ ਆਹ ਝੋਟੀ ਆ ਨਾ, ਇਹਦਾ ਬਾਈ ਮੁੱਲ ਕਰਦੇ ਆਗੇ 1,65,000 ਰੁਪਈਆ। ਪਿੱਛੇ ਇਹਦੇ ਕੱਟਾ ਗਾ, ਤਾਜੀ ਸੂਈ ਆ। 1,65,000 ਰੁਪਈਆ ਦਾ ਬਾਈ ਮੁੱਲ ਕਰਦੇ ਨੇ। 9530801956 ਇਹ ਹੈਗਾ ਕੰਟੈਕਟ ਨੰਬਰ। ਤਾਜੀ ਸੂਈ ਆ, ਦੁੱਧ ਰੈਡੀ ਆ ਇਸ ਟਾਈਮ 13 ਲੀਟਰ ਆ ਕੱਟਾ ਦੋਸਤੋ।
ਲੈ ਤੋਰ ਲਓ, ਇਹਦੀ ਵੀਡੀਓ ਬਣਾਈਏ। ਆਹ ਦੋਸਤੋ ਹੈਗੀ ਆ ਗੱਭਣ, ਸੂਣ ਵਾਲੀ ਹੈਗੀ। ਇਹਦਾ ਬਾਈ 1,70,000 ਮੁੱਲ ਕਰਦੇ ਨੇਗੇ। ਗੱਭਣ, ਹਲੇ ਦਿਨ ਲੈ ਜੂ 2-3 ਦਿਨ, ਸੂਪੇ ਤਾਂ ਅੱਜ ਹੀ ਸੂਪੇ। 3,20,000 ਬਾਈ ਇਹਦਾ ਮੁੱਲ ਕਰਦੇ ਆ ਝੋਟੀ ਦਾ। ਬਹੁਤ ਚੰਗੀ ਝੋਟੀ ਹੈ ਜੀ।
ਕਹਿੰਦਾ ਬਾਈ, ਇਹੋ ਜਿਹੀ ਝੋਟੀ ਹੋਰ ਵੀ ਹੈਗੀ। 2,90,000 ਦੀ ਵੇਚੀ ਝੋਟੀ ਇਹਨੇ ਸੂਣ ਤੇ। 2,90,000 ਦੀ ਮੇਰੇ ਕੋਲੋਂ ਲੈ ਕੇ 90 ਦੀ ਦਿੱਤੀ ਸੀ ਮੈਂ ਝੋਟੀ।
ਹੈ ਜੀ, ਮੈਂ ਤੋਕੜ ਕਿੰਨੇ ਰੁਪਏ ਦੀ ਲਾਉਂਗਾ? ਮਤਲਬ ਇਹ ਜੇ ਇਹ ਜੀ ਝੋਟੀ 2-2 ਲੱਖ ਦੀ।
ਤੈਨੂੰ ਕਹੀ ਆ 2-2 ਲੱਖ ਦੀ। ਤੈਨੂੰ ਕਿਹਾ 2.70 ਦੀ ਵੇਚੀ ਮੈਂ 70 ਜਾ ਕੇ 1.90।
ਲੈ ਜੀ, ਇੱਕ ਹੋਰ ਕੱਟੀ ਦਿਖਾਉਣੇ ਆਪਾਂ ਤੁਹਾਨੂੰ ਮੀਂਹ ਪੈਂਦੇ ਚ।
ਇੱਧਰ ਨਿਗਾਹ ਮਾਰ, ਕਿਹੜੀ ਕੰਮ ਆ? ਨਿਗਾਹ ਮਾਰ ਇੱਧਰ ਮੜੀ ਜੀ ਹੁਣ ਉਧਰ ਲੈ ਜਾ।
ਅੱਗੇ ਪਿੱਛੇ ਦਾ ਹਵਾਨਾ।
ਨਹੀਂ, ਮੈਂ ਜਗਰਾਉਂ ਸੀ ਯਾਰ। ਮੱਝਾਂ ਲੈ ਕੇ ਲੈ ਜਾ।
ਲੈ ਵੀ ਟੌਪ ਦੀ ਝੋਟੀ ਦੇਖੋ ਤੁਸੀਂ, ਮੀਂਹ ਪੈਂਦੇ ਚ ਟੌਪ ਦੀ ਝੋਟੀ ਦੇਖੋ।
ਹੈਪੀ ਓਏ।
ਪਾਣੀ ਬਹੁਤ ਜ਼ਿਆਦਾ ਖੜ ਗਿਆ ਜੀ, ਮੀਂਹ ਪਈ ਜਾਂਦਾ, ਲਗਭਗ ਡੇਢ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਸਵੇਰ ਦਾ ਮੀਂਹ ਪੈਣ ਲੱਗਿਆ ਗਾ। ਪਸ਼ੂ ਮੰਡੀ ਜਗਰਾਉਂ ਤੇ ਮੀਂਹ ਨਾਲ ਬੁਰਾ ਹਾਲ ਹੋ ਗਿਆ ਜੀ, ਚੈੱਕ ਕਰੋ ਤੁਸੀਂ।
ਆ ਹੁਣ ਭਰ ਗਿਆ ਆ, ਦੇਖਦਾ ਕਰਨਾ ਐ ਨੀ ਤੇਰਾ ਥੱਬੇ।